ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਖਿੜਕੀਆਂ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਸਾਫ ਸੁਥਰਾ ਵਪਾਰ ਲਾਈਨ ਦਾ ਕੰਮ ਆ ਤੇ ਸਦਾ ਹੀ ਗਾਵਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵੈੜਾਂ ਦਿਖਾਉਣੀਆਂ, ਦੋਵੇਂ ਗੱਬਣਾ ਹੈ, ਟੌਪ ਕੁਆਲਿਟੀ ਆ, ਦੋਵੇਂ HF ਨਸਲ ਦੇ ਵਿੱਚ ਪੈਂਦੀਆਂ ਤੇ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਜਿਹੜੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸੁਖਰਾਜ ਭੋਮਾ ਰਾਮ ਤੇ ਸ਼ੌਂਕੀ PB30 ਤੇ ਜਿਹੜੇ ਵੀਰ ਇੰਸਟਾਗ੍ਰਾਮ ਦੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰਿਓ ਤੇ ਆਓ ਲੈਨੇ ਆ ਸਾਰੀ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਂ ਦੱਸਿਓ ਆਪਣਾ।
ਆਪਣਾ ਗੁਰਬਾਜ ਜੀ।
ਗੁਰਬਾਜ। ਗੁਰਬਾਜ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦੇ।
95016 ਜੀ, 95916।
95016।
95916।
95916। ਤੇ ਆਪਣਾ ਬਾਈ ਵਪਾਰ ਲਾਈਨ ਦਾ ਹੀ ਕੰਮ ਹੈ ਜੀ?
ਹਾਂਜੀ, ਹਾਂਜੀ।
ਤੇ ਸਦਾ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ?
ਹਾਂ, ਗਾਈਆਂ ਆਉਂਦੀਆਂ ਆਪਣੇ ਕੋਲ।
ਠੀਕ ਹੈ ਜੀ। ਇਹ ਜਿਹੜੀ ਵੈੜ ਕੋਲੇ ਆਪਾਂ ਖੜੇ ਆ ਇੱਕ ਨੰਬਰ ਤੇ, ਇਹਦਾ ਡਿਟੇਲ ਦੱਸਿਓ, ਕਿੰਨਵਾਂ ਸੂਆ ਹੈ?
ਇਹ ਪਲੂਣ ਆ ਜੀ।
ਠੀਕ ਆ।
ਦੁੱਗੀ ਆ, ਚੌਕ ਦਾ ਚੱਕਿਆ ਹਜੇ।
ਚੌਕ ਦੇ ਚੱਕੇ ਆ ਦੰਦ ਤੇ ਪਹਿਲਾ ਸੂਆ ਸੂਗੀ?
ਪਹਿਲਾ ਸੂਆ ਸੂ।
ਕਿੰਨੇ ਕੁ ਦਿਨ ਲੈ ਜੂ ਤਕਰੀਬਨ?
ਹਜੇ 6 ਤੋਂ 7 ਦਿਨ ਬਾਕੀ ਹੈ ਜੀ।
ਠੀਕ ਆ। ਕਿੰਨਾ ਕੱਢ ਦੂਗੀ ਦੁੱਧ ਤੁਹਾਡੇ ਹਿਸਾਬ ਨਾਲ?
ਦੁੱਧ ਦੀ ਘੱਟ ਤੋਂ ਘੱਟ 20 ਕਿਲੋ ਦੁੱਧ ਦੇਊਗੀ।
ਠੀਕ ਆ। ਲਓ ਵੀ ਸੱਜਣੋ, ਸਾਫ ਸੁਥਰੀ ਵੈੜ ਆ ਤੇ ਬਰੀਡ ਵਾਈਜ਼ ਵੀ ਬਹੁਤ ਚੰਗੀ, ਦੇਖ ਸਕਦੇ ਹੋ ਮੂੰਹ ਮੱਥਾ ਤੁਸੀਂ।
ਵੱਛੀ ਨੂੰ ਬਹੁਤ ਚੰਗਾ ਲੱਗਿਆ।
ਥਣ ਬਹੁਤ ਬਾਕਮਾਲ ਲੱਗਿਆ, ਦਿਖਾ ਦਿੰਨੇ ਆ ਤੁਹਾਨੂੰ। ਤੇ ਸੀਲ ਸਾਊ ਬਹੁਤ ਆ, ਦੇਖ ਸਕਦੇ ਹੋ ਥਣ ਮੋਟਾ ਮੋਟਾ ਲੱਗਿਆ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦਿੰਨੇ ਆ। ਸਾਫ ਪੱਧਰ ਹਵਾਨੇ ਦੇ ਵਿੱਚ ਆ। ਦੂਜੇ ਪਾਸੇ ਵੀ ਤੁਸੀਂ ਥਣ ਦੇਖ ਸਕਦੇ ਹੋ, ਸੇਮ ਸਾਈਜ਼ ਆ ਥਣਾਂ ਦਾ, ਬਹੁਤ ਸਾਫ ਸੁਥਰੀ ਥੱਲੋਂ। ਤੋਰ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਦੇਖ ਸਕਦੇ ਹੋ ਰੀੜ੍ਹ ਦੀ ਹੱਡੀ ਬਿਲਕੁਲ ਗਜ ਵਰਗੀ ਸਿੱਧੀ ਆ। ਪਿਓਰ HF ਚ ਪੈਂਦੀ ਆ। ਆ ਕੇ ਤੁਸੀਂ ਦੇਖੋਗੇ ਤਾਂ ਵੈੜ ਤੁਹਾਡੇ ਪਸੰਦ ਆਊਗੀ। ਮੋੜ ਲਓ ਬਾਈ। ਹਾਂਜੀ ਬਾਈ, ਕੀ ਮੁੱਲ ਰੱਖਿਆ ਆਪਾਂ ਇਹਦਾ?
ਇਹ 75,000 ਹੈ ਜੀ।
75,000 ਚੋਂ ਕੁਛ ਨਾ ਕੁਛ ਮਾਣ ਤਾਨ ਹੋ ਜੂ ਬਾਈ?
ਮਾਣ ਤਾਨ ਕਰ ਦਾਂਗੇ ਜੀ।
ਲਓ ਵੀ ਸੱਜਣੋ, 75,000 ਇਹਦਾ ਮੁੱਲ ਆ ਤੇ ਬਣਦਾ ਮਾਣ ਤਾਨ ਤੁਹਾਡਾ ਇਹਦੇ ਵਿੱਚੋਂ ਕੀਤਾ ਜਾਊਗਾ। ਤੇ ਇਸ ਤੋਂ ਅੱਗੇ ਦੂਜੀ ਵੈੜ ਦੀ ਡਿਟੇਲ ਤੁਹਾਨੂੰ ਦਿੰਨੇ ਆ। ਇਸ ਵੈੜ ਬਾਰੇ ਦੱਸਿਓ 2 ਨੰਬਰ ਤੇ ਜਿਹੜੀ ਆ।
ਇਹ ਦੂਜਾ ਸੂਆ ਜੀ।
ਠੀਕ ਆ ਬਾਈ।
ਇਹਨੇ ਪਹਿਲੇ ਸੂਏ 25-26 ਕਿਲੋ ਦੁੱਧ ਦਿੱਤਾ ਹੈ, ਐਤਕੀ 30 ਕਿਲੋ ਦੀ ਉਮੀਦ ਹੈ।
ਵਾਹ ਬਾਈ ਵਾਹ। ਤੇ ਕਿੰਨੇ ਦਿਨ ਲੈ ਜੂ ਬਾਈ ਇਹ ਵੀ?
ਇਹ ਤਿਆਰ ਹੀ ਹੈ ਜੀ, ਲੈ ਜੇ ਇੱਕ ਦਿਨ ਲੈ ਜੇ, ਦੋ ਲੈ ਜੇ।
ਠੀਕ ਆ। ਲਓ ਵੀ ਸੱਜਣੋ, ਬਹੁਤ ਜ਼ਿਆਦੇ ਵੱਡੇ ਹਵਾਨੇ 'ਚ ਆ ਤੇ ਸਾਫ ਸੁਥਰਾ ਹਵਾਨਾ, ਪੂਰਾ ਫਸਿਆ ਹੋਇਆ।
ਹਾਂਜੀ।
ਪੱਟਾਂ ਦੇ ਵਿਚਲਾ ਵਿੱਚੋਂ ਵਿੱਚ ਜਿਹੜਾ ਹਵਾਨਾ ਜਿਹਨੂੰ ਡਾਕਟਰ ਮੰਨਦੇ ਆ, ਉਹ ਇਹਦਾ ਹਵਾਨਾ ਉੱਪਰ ਤੱਕ ਲੱਗਿਆ ਹੋਇਆ। ਦੋਨਾਂ ਪਾਸੇ ਤੁਹਾਨੂੰ ਥਣ ਦਿਖਾਉਣੇ ਆ। ਲਓ ਵੀ ਸੱਜਣੋ, ਕਰ ਲਓ ਦਰਸ਼ਨ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਦਿਖਾਵਾਂਗੇ। ਬਹੁਤ ਸ਼ਾਨਦਾਰ ਥਣ ਲੱਗਿਆ। ਲਓ ਵੀ ਮਿੱਤਰੋ, ਦੂਜੇ ਪਾਸੇ ਤੋਂ ਵੀ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ ਤੇ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਬਰੀਡ ਆ, ਕੱਦ ਕਾਠ ਬਹੁਤ ਆ ਤੇ ਵੇਲ ਬਹੁਤ ਆ। ਤੋਰ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ। ਲਓ ਵੀ ਮਿੱਤਰੋ, ਹਵਾਨਾ ਫੁੱਟਬਾਲ ਵਾਂਗੂ ਪਿੱਛੇ ਨੂੰ ਵਧਿਆ ਹੋਇਆ ਤੇ ਅੱਗੇ ਵਾਲੇ ਪਾਸੇ ਨੂੰ ਬਹੁਤ ਅਗਾੜੀ ਵੀ ਚੰਗੀ ਆ ਤੇ ਪਿਛਾੜੀ ਵੀ ਹਵਾਨਾ ਬਹੁਤ ਚੰਗਾ ਹੈ। ਮੋੜ ਲਓ, ਬਹੁਤ ਸਾਫ ਸੁਥਰਾ ਹਵਾਨਾ ਤੇ ਚੰਗਾ ਕੱਦ ਕਾਠ ਆ। 30 ਲੀਟਰ ਤੋਂ ਉੱਪਰ ਦੁੱਧ ਬਾਈ ਕਹਿੰਦਾ ਵੀ ਪਾ ਦੂਗੀ ਐਤਕੀ। ਹਾਂ ਬਾਈ ਜੀ, ਇਹਦਾ ਕੀ ਮੁੱਲ ਆ ਜੀ?
ਇਹ ਆ 90,000 ਹੈ ਜੀ।
ਮਾਣ ਤਾਨ ਹੋ ਜੂ 90,000 ਚੋਂ ਬਾਈ?
ਮਾਨਤਾਨ ਕਰ ਦੇਂਗੇ ਜੀ।
ਲਓ ਵੀ ਸੱਜਣੋ, ਦੋ ਵੈੜਾਂ ਟੌਪ ਕਲਾਸ ਦੀਆਂ ਤੇ ਦੋਨਾਂ ਦਾ ਮੁੱਲ ਵੀ ਜਾਇਜ਼ ਕੀਤਾ, ਚੰਗੇ ਦੁੱਧ ਵਾਲੀਆਂ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਜੇ ਕਿਸੇ ਵੀਰ ਨੂੰ ਪਸੰਦ ਆਉਂਦੀਆਂ ਦੋਨੇ ਵੀ, ਤੇ ਜੇ ਕਿਸੇ ਨੂੰ ਇੱਕ ਪਸੰਦ ਆ ਤਾਂ ਇੱਕ ਲਿਜਾ ਸਕਦਾ। ਨੰਬਰ ਤੇ ਕਾਲ ਕਰ ਲਿਓ, ਗੱਲਬਾਤ ਕਰਕੇ ਤੁਸੀਂ ਘਰੇ ਆ ਕੇ ਵੀ ਵੇਖ ਸਕਦੇ ਹੋ। ਤੇ ਸਾਡਾ ਇਸ ਤਰ੍ਹਾਂ ਦੀ ਵੀਡੀਓ ਬਣਾਉਣ ਦਾ ਲਈ ਨੰਬਰ ਦੋਸਤੋ ਹੇਠਲੇ ਪਾਸੇ ਚੱਲ ਰਿਹਾ। ਇਸ ਤਰ੍ਹਾਂ ਦੀ ਵੀਡੀਓ ਬਣਾਉਣ ਲਈ ਸਾਡੇ ਨਾਲ ਤੁਸੀਂ ਹੇਠਲੇ ਨੰਬਰ ਤੇ ਸੰਪਰਕ ਕਰ ਲਿਓ। ਵੀਡੀਓ ਕਿੱਦਾਂ ਦੀ ਲੱਗੀ ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ ਤੇ ਲਾਈਕ ਤੇ ਸ਼ੇਅਰ ਕਰ ਦਿਓ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।